ਮਾਰਨਿੰਗ ਅਗਲੀ ਚਾਲੂ ਹੋ ਗਈ ਤੇ ਅਸੀਂ ਸਿੱਧਾ ਬ੍ਰੇਕਫਾਸਟ ਟੇਬਲ ਤੇ। ਤੇ ਆਹ ਸਾਨੂੰ ਰਾਤੀ ਜਿਹੜਾ ਦੇ ਕੇ ਗਏ ਸੀਗੇ ਡਿਸ਼, ਸਾਨੂੰ ਨਾਂ ਇਹਦਾ ਫੇਰ ਨਹੀਂ ਮੈਨੂੰ ਦੱਸਿਆ ਨਾ, ਪਰ ਮੈਨੂੰ ਲੈਣਾ ਨਹੀਂ ਆਉਂਦਾ। ਤੇ ਮੰਮੀ, ਕਿੱਦਾਂ ਟੇਸਟ ਆ?
ਬਹੁਤ ਟੇਸਟੀ।
ਸਵਾਦ ਬਣਿਆ? ਮੈਨੂੰ ਉਹਨਾਂ ਦਾ ਰਾਤੀ ਮੈਸੇਜ ਵੀ ਆਇਆ, ਪੁੱਛਣ ਡਏ ਕਿ ਕਿੱਦਾਂ ਦੀ ਲੱਗੀ। ਮੈਂ ਕਿਹਾ ਹਲੇ ਟੇਸਟ ਨਹੀਂ ਕੀਤੀ, ਟੇਸਟ ਕਰਕੇ ਦੱਸਾਂਗੇ।
ਬਹੁਤ ਸਵਾਦ।
ਮੈਂ ਵੀ ਚੈੱਕ ਕਰਕੇ ਦੱਸਦਾ, ਰੁਕ ਜਾ।
ਸਾਰੇ ਚ ਨਾ ਜੂਠਾ ਕਰ ਦੀਂ।
ਨਹੀਂ ਨਹੀਂ, ਬਸ ਇੱਕੋ ਚਮਚ ਹੀ ਆਵੇ, ਸੁੱਚਾ ਹੀ ਲਿਆ।
ਸਵਾਦ।
ਸਵਾਦ ਹੀ ਉਹ।
ਬਹੁਤ ਸਵਾਦ।
ਫਲੇਵਰ ਹੀ ਦੋ ਤਿੰਨ ਆਉਣ ਡੇ ਨਾ ਇਹ ਚ। ਆਹ ਡਿਸ਼ ਵਾ, ਪਤਾ ਨਹੀਂ ਹੁਣ ਨਾਂ ਕੀ ਹੈ, ਪਰ ਸਵਾਦ ਬਹੁਤ ਵਾ। ਇਹ ਹੁਣ ਕਮੈਂਟ ਕਰਕੇ ਤੁਸੀਂ ਨਾਂ ਦੱਸ ਦਿਓ ਜਿਨ੍ਹਾਂ ਨੇ ਸਾਨੂੰ ਦਿੱਤਾ ਵਾ ਵੀ ਇਹ ਕੀ ਨਾਂ ਸੀ ਇਹਦਾ। ਤੇ ਅੱਜ ਅਸੀਂ ਚੱਲੇ ਆ ਮਕਲੋਡਗੰਜ। ਮਕਲੋਡਗੰਜ ਚ ਹੁਣ ਤੁਰ ਪੈਣਾ ਵਾ ਤੇ ਦੁਪਹਿਰ ਸ਼ਾਮਾਂ ਤੱਕ ਸ਼ਾਇਦ ਪਹੁੰਚ ਜਾਈਏ ਤੇ ਸ਼ਾਮਾਂ ਨੂੰ ਕੋਈ ਐਕਟੀਵਿਟੀ ਕਰਾਂਗੇ ਤੇ ਫਿਰ ਪਰਸੋਂ ਧਰਮਸ਼ਾਲਾ ਸਟੇਡੀਅਮ ਵੇਖਣਾ ਤੇ ਫਿਰ ਵਾਪਸੀ ਸਾਡੀ ਘਰ ਦੀ। ਬਾਕੀ ਵੇਹਨੇ ਆਂ ਔਨ the ਵੇ ਸਾਨੂੰ ਕੀ ਟੱਕਰਦਾ ਤੇ ਕੀ ਕੀ ਫਿਰ ਮਿਲਦਾ, ਤੁਹਾਨੂੰ ਵਿਖਾਉਂਦੇ ਆ ਵਿਊ ਪੁਆਇੰਟ ਵੀ।
ਹਾਂ, ਮੈਂ ਉਪਮਾ ਸਮਝਿਆ ਸੀ ਵੀ ਮਿੱਠੇ ਵਾਲਾ, ਪਰ ਲੂਣ ਵਾਲਾ ਨਿਕਲਿਆ।
ਆਲ ਸੈੱਟ। ਉਪਮਾ ਹੁੰਦਾ ਹੀ ਲੂਣ ਵਾਲਾ ਮੰਮੀ। ਤੁਸੀਂ ਅਸਲ 'ਚ ਨਾ ਥੱਲੜਲੇ ਹਿੱਸੇ, ਤੁਸੀਂ ਇੰਡੀਆ ਦੇ ਥੱਲੜਲੇ ਹਿੱਸੇ ਵਾਲੀ ਡਿਸ਼ ਸਾਊਥ ਵਾਲੀ ਚੁੱਕ ਲਈ ਆ ਨਾ, ਤਾਂ ਕਰਕੇ ਤੁਹਾਨੂੰ ਸਮਝ ਨਹੀਂ ਲੱਗਣ ਡਈ। ਉਹ ਵੇਖਣ ਨੂੰ ਏਦਾਂ ਲੱਗਦਾ ਜਿੱਦਾਂ ਉਹ ਮਿੱਠਾ ਹੁੰਦਾ ਵਾ। ਚਲੋ, ਆਪਾਂ ਵੀ ਕਰੀਏ ਬ੍ਰੇਕਫਾਸਟ ਤੇ ਤੁਰੀਏ ਫਿਰ। Guys, you can do it. Mummy, ਖਿੱਚ ਕੇ, ਗਾਲੀ ਗੱਡੀ ਸਲੋ ਆ। ਚਲੋ ਜੀ, ਸਾਡੀ ਸਟੇ ਖਤਮ ਹੋ ਗਈ ਐ ਹੋਟਲ ਦੀ। ਹੁਣ ਚੱਲੇ ਆ ਅਗਲਾ ਹੋਟਲ ਆਪਣਾ ਵਾ ਰਜੈਂਟਾ। ਕੋਰਾ ਪਿਆ ਵਾ? ਅੱਛਾ, ਚਲੋ ਚਲੋ, ਵਧੀਆ ਸਟੇ ਹੀ ਹੈ ਹੋਟਲ 'ਚ, ਰੈਕਮੈਂਡ ਕਰ ਸਕਦੇ ਆ ਕਿਉਂਕਿ ਸਰਵਿਸ ਸੁਰਵਿਸ ਚੰਗੀ, ਫੂਡ ਵੀ ਚੰਗਾ ਸੀ, ਲੋਕੇਸ਼ਨ ਵੀ ਵਧੀਆ। ਚਲੋ ਹੁਣ ਕਰ ਲੋਡ। ਮੋਨੂ ਕਰਦਾ ਨਹੀਂ ਹੁਣ ਲੋਡ।
ਮੈਨੂੰ ਪਤਾ ਕਿ ਟਰੰਕ ਉੱਤੋਂ ਹੋ ਜਾਂਦਾ, ਫੜੀ ਆ ਬਾਈ।
ਆ ਹੋ ਜਾਂਦਾ ਇੱਥੇ।
ਇੱਕ ਮਿੰਟ ਫਿਰ, ਆਹ ਬੰਨੀਏ ਉੱਤੇ ਬਾਈ, ਸੌਰੀ ਯਾਰ।
ਲੈ ਵੀ ਸਾਰਾ ਟੱਬਰ ਕਹਿਣ ਡਿਆ ਵੀ ਨਹੀਂ ਆਉਣਾ, ਮੋਨੂ ਆਂਹਦਾ ਨਾ, ਵਿੱਚੇ ਆ ਜਾਣਾ ਸਾਰਾ ਸਮਾਨ। ਆਂਹਦਾ ਹੁਣ ਉੱਤੇ ਬੰਨ੍ਹ ਦੋ। ਵਾਹ ਤੇਰੇ।
ਹੀਟਰ ਤੋਂ ਥੱਲੇ ਤੁਰ ਜਾਣਾ ਫਿਰ। ये ऊपर बांधेगा, बाकी नीचे आ जाएगा। ਇਹ ਜਿੰਨੇ ਦਿਨ ਘੁਮਾ ਫਿਰਾ ਦਈਏ, ਫਿਰ ਬਾਅਦ ਚ ਆਵਾਂਗੇ।
ਓਕੇ।
ਹਾਂ, ਹੋਰ ਨਵੀਂ ਤਾਜ਼ੀ?
ਵਧੀਆ, ਠੀਕ ਠਾਕ ਸਭ।
ਨਿਆਣੇ?
ਨਿਆਣੇ ਸਕੂਲ ਗਏ, ਪੇਪਰ ਹੁੰਦੇ ਆ।
ਉਹ ਡਿਗਰੀਆਂ ਲੈ ਕੇ ਆਉਣਗੇ ਅੱਜ ਫਿਰ।
ਦੀਦੀ, ਬਣਾਉਣਾ ਕੀ ਸਾਡੇ ਲਈ ਜਦੋਂ ਅਸੀਂ ਆਏ? ਬਾਹਰੋਂ ਨਹੀਂ ਅਸੀਂ ਖਾਣਾ ਕੋਈ ਵੀ?
ਜੋ ਕਹੇਗਾ।
ਕੋਈ ਇਹੋ ਜਿਹੀ
ਇਹੋ ਜਿਹੀ ਚੀਜ਼ ਲਿਆਓ ਜਿਹੜੀ ਕਦੀ ਨਹੀਂ ਖਾਧੀ।
ਨਹੀਂ, ਅਸੀਂ ਫਿਰ ਹੁਣ ਅਸੀਂ ਡਿਮਾਂਡ ਕੋਈ ਇਹੋ ਜਿਹੀ ਕਰਨੀ ਆ ਜਿਹੜੇ ਵੀ ਤੁਹਾਡੀ ਦਿਹਾੜੀ ਲੰਘੇ ਬਣਾਉਣ ਦੀ, ਤੁਹਾਨੂੰ ਪਤਾ ਲੱਗੇ, ਤੁਹਾਡਾ ਖੋਆ ਮਰਾਉਣੇ ਅਸੀਂ।
ਚੰਗਾ।
ਗਜਰੇਲੇ 'ਚ ਖੋਆ ਮਰਾਈਏ ਤੁਹਾਡਾ, ਫੇਰ ਗੱਲ ਬਣਨੀ ਆ।
ਗਾਜਰਾਂ ਤੇ ਹੁਣ ਘਰ ਦੀਆਂ ਹੈਗੀਆਂ ਸੀ ਪਹਿਲਾਂ, ਹੁਣ।
ਬਹਾਨੇ ਨਹੀਂ ਸਾਨੂੰ ਕੋਈ ਵੀ ਚਾਹੀਦੇ, ਤੁਹਾਡੀ ਸਿਰਦਰਦੀ ਕਿੱਥੋਂ ਕਰਨਾ ਕਿੱਥੋਂ ਨਹੀਂ।
ਇੱਕਦਮ ਥੱਲੇ ਆ ਗਏ ਹੁਣ ਤੇ ਆਪਾਂ।
ਐਡਵੈਂਚਰ ਹੋ ਗਿਆ ਜੀ।
ਆਹੋ, ਕਿੱਦਾਂ ਰੁੱਖ ਹੀ ਰੁੱਖ ਆਲੇ ਦੁਆਲੇ, ਐਡਵੈਂਚਰਸ ਹੋ ਗਿਆ ਕੰਮ। ਉਦਾਂ ਨਾ ਕੰਨਾਂ ਨੂੰ ਝੱਪੇ ਜਿਹੇ ਆ ਜਾਂਦੇ ਤੇ ਕਈ ਵਾਰ ਐਂ ਲੱਗੂ ਜਿੱਦਾਂ ਹੌਲੀ ਬੋਲਣ ਡੇ ਨੇ।
ਆਹ ਲਿਖਿਆ ਵਣ ਮੰਡਲ ਪਠਾਨਕੋਟ।
ਆ ਪਠਾਨਕੋਟ ਚ ਆ।
ਰੁੱਖ ਲਗਾਓ ਕਹਿਣ ਡੇ, ਵੇਲਾ ਇੱਥੇ ਹੀ।
ਜਗ੍ਹਾ ਤੇ ਹੈਗੀ ਨਹੀਂ ਰੁੱਖ ਲਾਉਣ ਨੂੰ, ਕਿੱਥੇ ਲਾਉਣਾ ਏ?
ਸੜਕ ਤੇ।
ਸੜਕ ਤੇ ਹੀ ਲੱਗਣਾ ਫਿਰ ਵਾਕਿਆ ਹੀ। ਆ ਕੀ ਚੱਲਣ ਡਿਆ ਕਣ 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 ਕਰਕੇ?
ਮੰਮੀ ਆ ਵਲੌਗ ਵੇਖਣ ਡੇ ਮੁੰਡੇ।
ਉਹ ਸੱਚ ਰਾਤ ਵਾਲਾ, ਪਰਸੋਂ ਵਾਲਾ ਆ ਗਿਆ ਬ੍ਰਿਜ। ਕਦੇ ਦਾ ਡੀਕਣ ਡਏ ਆ ਪਾਣੀ ਦੇ ਉੱਤੋਂ, ਤੇ ਪਾਣੀ ਹੈ ਨਹੀਂ ਤੇ ਉਦਾਂ ਹੀ ਨੀਲਾ ਬਣਾਇਆ ਆਲਾ ਦੁਆਲਾ। ਪਾਣੀ ਤੇ ਹੈ ਹੀ ਨਹੀਂ ਆ।
ਨਹੀਂ, ਪਾਣੀ ਵਧੀਆ ਵਿਊ ਆ।
ਵਿਊ ਤੇ ਚੰਗਾ।
ਮਾੜਾ ਮਾੜਾ ਵਗਣ ਡਿਆ ਪਾਣੀ।
ਉਹ ਮੰਕੀ ਭਾਜੀ ਵੀ ਹੈਗੇ।
ਮੰਕੀ ਭਾਜੀ ਉਹ ਬੈਠਾ ਹੀ।
ਜਾਲਾ ਪਾਉਣ ਵੀ ਤੇ ਜਿਹੜੇ ਪੱਥਰ ਡਿੱਗਣ।
ਉਹ ਟਰੱਕ ਪਾਰਕਿੰਗ ਵਧੀਆ ਲਾਈ ਉਹਨੇ।
ਰਾਹ ਚ ਟੱਪ ਪਾਰਕ ਕਰਕੇ ਬੈਠਾ ਹੀ ਉਹ। ਨਹੀਂ, ਮੈਨੂੰ ਸਹੀ ਦੱਸਿਆ ਸੀ ਵੇ ਵਧੀਆ ਬਣਿਆ ਇੱਧਰ ਰੋਡ।
ਜਦੋਂ ਮਾਸੀ ਘੁੱਟ ਭਰਨ ਲੱਗਦੀ ਨਾ, ਉਦੋਂ ਜੰਪ ਜਾ ਵੱਜ ਜਾਂਦਾ ਗੱਡੀ ਦਾ।
ਕਾਹਦਾ ਘੁੱਟ ਭਰਨ ਦੇ?
ਉਹ ਦੂਜਾ
ਕੀ ਆ?
ਲਾਹੌਰੀ ਜੀਰਾ।
ਅੱਛਾ, ਲਾਹੌਰੀ ਜੀਰਾ ਵਾ।
ਪੀਣਾ ਵਾ?
ਨਾ ਪੀਓ ਤੁਸੀਂ ਲਾਹੌਰੀ ਲੂਰੀ ਜੀਰੇ, ਇਹ ਨਹੀਂ ਪੀਦੇ, ਮਾੜੇ ਹੁੰਦੇ।
ਮਾਸੀ ਮੇਣਾ ਮਾਰਦਾ ਸੀ ਨਾ ਰੋਡ ਦਾ ਕਰ ਕਰ।
ਉਹ ਆ ਗਏ।
ਠੀਕ ਆ, ਡਿਵੈਲਪ ਹੋਣ ਡਿਆ, ਸਹੀ ਹੈ, ਸਹੀ ਹੈ।
ਉਹ ਬੱਦਲਾਂ 'ਚ ਹੀ ਚੱਲ ਜਾਣਾ ਆਪਾਂ ਤੇ ਆਓ ਉਥੇ।
ਮਾਂ ਜੋਤੀ, ਤੂੰ ਭੌਂਕੀ ਨਾ ਜਾ।
ਮੰਮੀ, ਮੈਂ ਬੋਲ ਰਿਹਾ ਹੂੰ।
ਨਹੀਂ ਤੇ ਫਿਰ ਹੁਣ ਆਪਾਂ ਪੱਧਰੇ ਪੱਧਰੇ ਥਾਂ ਤੇ ਜਾਣਾ ਤੇ
ਤੇ ਪੱਧਰੇ ਪੱਧਰੇ ਹੀ ਆ ਉਹ ਬੁੜੀਆਂ ਤੋਂ ਤੁਰ ਕੇ, ਉਹ ਵੇ ਤੁਰ ਕੇ ਜਾਣ ਡਈਆਂ ਪੱਧਰੇ।
ਮੰਮੀ ਆਏ ਤੇ ਪੱਧਰੇ ਹੁਣ। ਵੇਖੋ ਕਿੱਡਾ ਸੋਹਣਾ, ਕਿੰਨੀ ਸੋਹਣੀ ਜਗ੍ਹਾ ਹੈ।
ਆਹ ਤੇ ਕਹਿਣ ਇੱਧਰ ਰਿਹਾਇਸ਼ ਵਾ, ਉਹ ਤੇ ਸਾਈਡਾਂ ਤੇ ਵੇਖ ਕੀ ਸੀ।
ਆਹ ਤੇ ਜ਼ਿਆਦਾ ਹੀ ਘੈਂਟ ਜਗ੍ਹਾ ਨਾ, ਉਹ ਉੱਥੇ ਜਾਣਾ ਆਪਾਂ ਹੈ।
ਇਹ ਆਪਾਂ ਅਰੇ ਜੋਤੀ, ਕੀ ਉਹਨੂੰ ਕਹਿੰਦੇ ਆ, ਇਹ ਜ਼ਿੰਦਗੀ ਦਾ ਰੂਫ ਟੌਪ ਹੀ ਉਹ।
ਹਾਂ। ਜ਼ਿੰਦਗੀ। ਮੰਮੀ
ਲਾਈਫ ਦਾ ਰੂਫ ਟੌਪ।
ਟੈਨਸ਼ਨ ਨਾ ਲੈ। ਡੈਡੀ ਕੀ ਡਾਇਲੋਗ ਈ?
ਜੀ ਔਰ ਜੀਨੇ ਦੋ।
ਜੀਓ ਔਰ ਜੀਨੇ ਦੋ।
ਨਹੀਂ
ਵਾਹਿਗੁਰੂ ਵਾਹਿਗੁਰੂ ਕਹਿ ਚੰਗਾ, ਗੱਡੀ ਚਲਾਉਣ ਦੇ ਉਹਨੂੰ ਲਾ।
ਮੇਰੇ ਹਾਸਾ ਹੀ ਉੜ ਗਿਆ ਵਿੱਚ।
ਰੋਡ। ਓਏ।
ਵੇਖਿਓ, ਉੱਤੇ ਬਹੁਤ ਸੰਗਤ ਹੁੰਦੀ ਆ।
ਉਹ ਪਤਾ ਕਹਿੰਦਾ ਹੁੰਦਾ ਸੀ, ਆਂਦਾ ਜਦੋਂ ਨਵੀਂ ਨਵੀਂ ਗੱਡੀ ਲਿਆਂਦੀ ਹੋਵੇ ਤੇ ਲਿਖਿਆ ਹੁੰਦਾ ਹੱਟ ਪਿੱਛੇ ਫੇਰ ਮਿਲਾਂਗੇ।
ਹਾਂ
ਹੂੰ।
ਕਹਿੰਦਾ ਫੇਰ ਜਦੋਂ ਜਰਾ ਕੁ ਪੁਰਾਣੀ ਹੋ ਜਾਂਦੀ ਆ, ਫੇਰ ਲਿਖਿਆ ਚੱਲ ਰਾਣੀ ਤੇਰਾ ਰੱਬ ਰਾਖਾ।
ਹਾਂ।
ਕਹਿੰਦਾ ਜਦੋਂ ਫੇਰ ਬੁੱਢੜੀ ਜਿਹੀ ਹੋ ਜੂ, ਫੇਰ ਕੋਈ ਮਿਲੇਗਾ ਮੁਕੱਦਰ, ਮਿਲੇਗਾ ਮੁਕੱਦਰ।
ਮੇਰਾ ਤਾਂ ਵੀ ਜਦੋਂ ਇੰਨੀ ਬੁਰੀ ਨਜ਼ਰ ਵਾਲੇ ਤੇਰਾ ਮੂੰਹ।
ਐਂਡ ਤੇ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
Hotel number 2nd. ایہدے وی روم ٹھیک آ، باتھ روم پر اوہدے نالوں سمال وا، ہے نا؟ روم چھوٹے اوہدے نالوں، پر ودھیا وا، پر بیڈ بُڈ چنگا لگا۔ بیڈ اپنا اوہدے نال دا ای آ کہ بیڈ جیہڑا اپنے گھر لگا اوہدے نال دا ای آ۔ بالکنی وی آ نا؟ ایدھر بالکنی ویو آ ایدھرلے بنے۔ ایدھرلا وی اڈا ای آ، اوہتوں اگلا وی اڈا ای آ۔ تن روم، اک، دو تے تن۔ آہ ساڈی گڈی لگی تھلے ای۔ گڈی وی لگ گئی آ مونو پارکنگ لئی۔ اکو جیہی؟
چھوٹے روم اوہناں روماں نالوں۔
اوہناں روماں نالوں چھوٹے آ، ایہہ ہیگا فرق۔ چلو۔ ویو ایہو ای آ لے دے کے ساریاں لئی، ہے نا؟
نہیں، ایتھے ہن فیر ملدا نہیں، کی کرنا فیر؟
اوہ کدھروں کھلدا وا؟
سلائیڈ ہونا ایہنے۔
ایدھروں کھلدا، ایدھروں۔ یس۔ ایتھوں تہاڈے والے توں سگوں ودھیا ای ویو مینوں۔ ایدھرلے بنے تک ایکسپلور ہو جاندا۔
ہاں، آتا ہے سب۔
کیوں نہیں آؤن دیندے مطلب؟
نہیں تے آہ کوئی راہ وا آؤن والے؟
ممی، ہن پہاڑی ایریا ہوندے، ایداں تے کریے کی اسیں؟
نہیں، اگانہہ توں آ کے وکھا لیو بھلا۔ ہاں۔
نہیں، نہیں۔
نہیں، جان ایداں تلی ਤੇ ਰੱਖ ਕੇ ਤੇ ਆਓ, ਇਹ ਕੋਈ گھمن؟ جداں من نوں خوشی نہیں آؤندی، اوہ کاہدا گھمن ہوندا؟
اوہ ایہہ ہو جاندا کہ آپاں پہلی وار آئے آں تے تاں لگدا وا۔ جے ایسے روڈ توں تسیں گڈی اگے چڑھائی ہوندی، ایداں ایداں کرنا ای نہیں۔
گڈی تھلے لگدی سی ایتھوں۔
ہاں۔
مونو لیایا ممی، مونو لیایا، ممی دے من نوں شانتی ملوگی، ہور من خراب کرتا۔ ایداں نہ کہو، اوتھے وی 2 دن رہ کے آئے۔
نہ، نہ۔
ہاں۔
آ جا، ٹٹ کے پیا۔
ٹٹ۔ سینڈوچ۔ کر گل یار، چار کہے آ، چار نہیں لگدے مینوں۔ چلو کوئی نہیں، رج کے کھاؤ۔ آ بہہ گئے چونکڑا ਮਾਰ ਕੇ ਸੰਗਤਾਂ।
چار ہور کداں ہونے آ؟
ممی، اوہ قائم آ، آپاں تھلے واٹرفال ویکھن جانا جے۔
چلو۔
تے واٹرفال تے میں تے گڈی چوں اتر گیا، میں بڑی دھی فری ہونی جدوں کہ اوتھوں ਗੱਡੀ ਮੁੜੀ نا، میں بہت ਤੂੰ ਤੂੰ ਮੈਂ ਮੈਂ ਹੋ ਗਈ ہونی میرے دوالے تے۔
سانوں پتا سائلنٹ ہویا ہونا۔ امن نوں پچھوں گا میں۔
ڈیڈی، نہیں نہیں، ڈیڈی نوں میں فون لایا تے ڈیڈی مینوں کہندے، "اوتھوں ہتھ مار دے۔" میں ہتھ تے مارنے، تے ویکھن ای نہیں ڈئے میرے ول۔
کیہڑا آ جاندا۔
بہت سواد۔
All good? ਚਲੋ ਠੀਕ ਆ। ਚਲੋ ਕੋਈ ਕਿਸੇ ਚੀਜ਼ ਤੇ ਤੇ ਤਾਰੀਫ ਹੋਈ। ਜਿਹੜੇ ਬੰਦੇ ਨੇ, ਇੱਕ ਚੀਜ਼ ਮੈਂ ਨੋਟ ਕੀਤੀ ਆ, ਜਿਹੜੇ ਬੰਦੇ ਨੇ ਬੁਕਿੰਗਾਂ ਕੀਤੀਆਂ ਹੁੰਦੀਆਂ, ਸਭ ਤੋਂ ਜ਼ਿਆਦਾ ਪ੍ਰੈਸ਼ਰ ਉਹਤੇ ਆ। ਜਿਹੜਾ ਪਿਛਲੀ ਸੀ ਉਹ ਵੀ ਬੁਕਿੰਗ ਮੈਂ ਕੀਤੀ, ਕਿਸੇ ਨੇ ਇੱਕ ਵਾਰ ਨਹੀਂ ਕਿਹਾ ਜੋਤੀ ਸ਼ਾਬਾਸ਼, ਬਹੁਤ ਵਧੀਆ ਕੀਤੀ। ਅੱਜ ਇੱਕ ਟਰਨ ਤੋਂ ਹੀ।
ਹੋਟਲ ਤੇ ਵਧੀਆ ਵਾ, ਹੁਣ ਲੋਕੇਸ਼ਨ ਜਿਹੜੀ ਆਪਾਂ ਥਾਣੀ ਆਏ ਆ, ਉਹ ਡੇਂਜਰਸ, ਹੁਣ ਡਰਦਾ ਤੇ ਹਰ ਕੋਈ ਆ।
ਯਾਰ ਡਰਦੇ ਆ ਤੇ ਮੈਨੂੰ ਕਾਹਤੋਂ ਗਾਲਾਂ ਕੱਢੀ ਜਾਂਦੇ? ਮੈਂ ਥੋੜ੍ਹੀ ਪਾ ਕੇ ਗਿਆ ਇਹ ਹੋਟਲ।
ਸਭ ਤੋਂ ਵੱਡੀ ਗੱਲ ਇਹ ਆਪਾਂ ਪਹਿਲਾਂ ਨਹੀਂ
ਇਹਨਾਂ ਹੀ ਆਖਿਆ ਵੀ ਇਹਨਾਂ ਨਿਆਣੇ
ਨਹੀਂ, ਪਿੱਛੋਂ ਤੇ ਕੁਛ ਨਹੀਂ ਆਖਿਆ, ਇੱਥੋਂ ਤੇ ਆਣ
ਮੈਂ ਕਿਹਾ ਬਹੁਤ ਤੁਹਾਨੂੰ ਜਾਂਗਾ ਜੁੱਤੀਆਂ।
ਇੱਥੇ ਆਣ ਕੇ।
ਆ ਤੇ ਓਦਾਂ ਡੈਡੀ ਕਹਿੰਦੇ ਮੂਰਖਾਂ ਵਾਲੇ ਹੀ ਕੰਮ ਵਾ, ਇੱਧਰ ਨੂੰ ਆਉਣਾ, ਆ ਤੇ ਮੂਰਖਾਂ ਵਾਲੇ ਹੀ ਕੰਮ ਵਾ।
ਨਹੀਂ ਹੁਣ ਚੱਲ ਜਾਂਦੇ, ਇਹਨਾਂ ਨੂੰ ਛੱਡ ਜਾਂਦੇ, ਬੀਬੀਆਂ ਨੂੰ ਛੱਡ ਜਾਂਦੇ ਆ।
ਡੈਡੀ ਸਿਆਣਾ ਬਿਆਣਾ। ਮੰਮੀ, ਉਹ ਤੇ ਚੱਲ ਗਏ।
ਨਹੀਂ ਨਹੀਂ, ਉਹ 20-22 ਕਿਲੋਮੀਟਰ ਵੀ।
ਪਰ ਉਹ ਕਿੱਡੀ ਸੋਹਣੀ ਆ। ਇੱਕ ਮਿੰਟ, ਕਿੱਥੇ ਆ?
ਛੇਤਰ ਵਾਹੁਣ ਤਾਂ ਹੀ ਗਿਆ।
ਉਹ ਕਿੱਥੇ ਆ? ਕਿੱਡੀ ਸੋਹਣੀ ਆ, ਪਰ ਲੱਗਦੀ ਇੱਥੋਂ ਆਪਾਂ ਨੂੰ ਜਿਹੜੀ ਕੈਮਰਾ ਨਹੀਂ ਓਨਾ ਜਸਟੀਫਾਈ ਕਰਨ ਡਿਆ, ਪਰ ਸੋਹਣੀ ਬਹੁਤ ਆ। ਬਹੁਤ ਦੂਰ ਆ ਡੈਡੀ ਉਹ, ਜ਼ਿਆਦਾ ਨਹੀਂ ਤੇ 30-40 ਕਿਲੋਮੀਟਰ ਪੈ ਜਾਣਾ ਵਾ। ਨਹੀਂ, 100 ਮੰਮੀ, ਇੱਧਰ ਇੱਧਰ।
ਕਿਲੋਮੀਟਰ ਵਧਾਈ ਜਾਂਦੀ ਵੀ ਜਾਣ ਨਾਲ।
ਇਹ ਰੋਡਵੇਜ਼ ਵਾਲਿਆਂ ਨੇ ਦੱਸਤਾ ਤੁਹਾਨੂੰ, ਹੁਣ ਤੁਸੀਂ ਸਮਝੋ ਇਹ ਗੱਲ ਨੂੰ। ਉਹ ਜਿਹੜੀ ਮਨੂ ਉਹ ਆ ਨਾ ਉੱਤੇ ਚੋਟੀ, ਉਹ ਜਿਹੜੀ ਆਪਾਂ ਵੇਖਣ ਡਏ, ਮੰਮੀ ਆਂਹਦੀ 100 ਕਿਲੋਮੀਟਰ ਵਾ।
ਆ 100 ਹੋਣੀ ਮੰਮੀ, 100%।
ਵੇ ਆ ਗੱਡੀਆਂ ਚੜ੍ਹਾਈ ਤੇ ਜਾਣ ਡੇ, ਗੱਡੀਆਂ ਮੁੜ ਕੇ ਉਤਾਰੀ ਤੇ ਜਾਣ ਡੇ, ਗੱਡੀਆਂ ਲਾਉ।
ਜਿਹੜੇ ਸੈਂਡਵਿਚ ਖਾਧੇ ਏਦਾਂ ਹੀ ਲੱਥਣੇ ਤਾਂ ਹੋਣੇ ਆ, ਟੈਨਸ਼ਨ ਨਾ ਲੈ ਮੰਮੀ। ਇਹ ਉਹੋ ਹੀ ਘਾਟੀ ਪੈਂਦੀ ਜਿਹੜੀ ਆਪਾਂ ਉੱਥੇ ਛੱਡ ਕੇ ਆਏ ਆ। ਯਾਰ ਉਹ ਘਾਟੀ ਆ ਜਿਹੜੀ ਆਪਾਂ ਉੱਥੇ ਚੜ੍ਹਦੇ ਰਹੇ ਆ। ਸੋਹਣੇ ਆ ਸਾਰੇ ਬੈਗ। ਜਾਣ ਆਪਾਂ ਸਹੀ ਡਏ ਉਹਦਾ। ਚਲੋ, ਆ ਕੀ ਆ? ਕੈਂਪਿੰਗ ਟਰੈਕਿੰਗ ਆਫਿਸ ਇੱਧਰ ਹੀ ਆ। ਵੀ ਆ ਕਿੱਡੇ ਸੋਹਣੇ ਆ।
ਉਹ ਏਅਰਿੰਗ ਵੇਖ ਜੋਤੀ, ਉਹ।
ਮੰਮੀ, ਵੇਖਣੇ ਕੀ ਆਹ ਵਾਲੇ? ਆ ਕੀ ਆ?
ਇਹ ਤੇ ਬੂਹਿਆਂ ਗਾੜੀ ਟੰਗਦੇ ਆ, ਡੈਕੋਰੇਸ਼ਨ ਦਾ ਸਮਾਨ ਆ।
ਸੋਹਣਾ ਨਾ?
ਹਾਂ, ਏਅਰਿੰਗ ਉਹ ਅੰਦਰ ਜਾ ਕੇ ਵੇਖ।
ਵੇਖਣੇ ਆ, ਜਾਓ ਵੇਖ ਲੈਂਦੇ ਆ। ਚਲੋ।
ਗਾਂਹ ਚੱਲ ਗਈ ਆ।
ਕੋਈ ਨਹੀਂ, ਆਹ ਸਾਰੇ ਹੀ ਸੋਹਣੇ ਆ, ਜੁਗਾੜ ਜਿਹੇ ਕਿੱਡੇ ਬਣਾਏ।
ਵਾਹ ਹਮ ਨਾ ਬਹੁਤ ਸੋਹਣੇ ਆ ਰੱਖੀ ਆਵੇ।
ਹਾਂ, ਜਗ੍ਹਾ ਤੇ ਸੋਹਣੀ ਆ ਵੀ ਹੈ ਨਾ, ਮਾਰਕੀਟ ਬਹੁਤ ਸੋਹਣੀ ਲੱਗੀ। ਆਹ ਟੈਂਪਲ ਵਗਾ।
ਕਿੱਥੇ?
ਆਵੇ ਇੱਧਰ ਵਗਾ ਟੈਂਪਲ ਆ, ਜਾਣ ਦੋ, ਆਪਾਂ ਟੈਂਪਲ ਥਾਣੀ ਜਾਣ ਡੇ ਆ। ਹਾਂ।
ਕਿੱਥੇ?
ਆਵੇ ਇੱਧਰ ਆ ਲੈਫਟ ਤੇ ਪ੍ਰਾਚੀਨ ਆ ਈ ਓ ਭਾਗਸੂ ਨਾਗ। ਕੰਮ ਪੌੜੀਆਂ ਤੇ ਅੜ ਜਾਣਾ ਤੁਹਾਡਾ, ਮੈਨੂੰ ਪਤਾ।
ਉਹ ਬਣਾਇਆ ਵਾ ਆ, ਮੰਦਰ ਦਾ ਹੀ ਏਰੀਆ ਵਾ ਸਾਰਾ। ਸੋਹਣਾ ਪਰ ਤਾਂ ਕਰਕੇ। ਮੈਨੂੰ ਲੱਗਾ ਪਤਾ, झरने की तरफ जाने का रास्ता। ਆਵੇ ਪੜ੍ਹ। ਮੰਮੀ, you are ਬਿਲਕੁਲ ਰਾਈਟ। ਇਹਨਾਂ ਨੂੰ ਕੀ ਪਤਾ?
ਵਾਟਰਫਾਲ।
ਮੰਮੀ, ਆਵੇ ਅੱਗੇ ਵੀ ਹੈਗੇ ਈ ਉਹ। ਲੀੜਾ ਲੱਤਾ ਜਿਹਾ ਵਾਹਵਾ ਈ ਨਾ।
ਆਹ ਟੋਪੀ ਲੈਣੀ।
ਆਹ ਲੈਣੀ ਆ, ਆਹ ਵਾਲੀ?
ਆਹ ਜਿਹਨੂੰ ਲਮਕਣ ਡਏ ਵਾਲੇ।
ਚੱਲ ਆਉਂਦਿਆਂ ਲੈਨੇ ਆ।
ਸ਼ਾਲ ਦੀ ਬਣਾਈ ਓ।
ਆਵੇ। ਵਾਹ।
ਗਰਮ ਨਹੀਂ ਹੈ।
ਗਰਮ ਨਹੀਂ।
ਠੰਡੀ ਹੈ? ਹਾਂ। ਸਭ ਕੱਪੜੇ ਇਦਾਂ ਦੇ ਹੀ ਆ ਨਾ।
ਹਾਂ, ਇੱਧਰ।
ਚਲੋ। ਲੱਕੀ ਵੀ ਆ ਜਾਣੀ, ਪੌੜੀ ਆ, ਥੋੜੀਆਂ ਹੀ ਆ ਪੌੜੀਆਂ। ਆਵੇ ਮੋਨੂ ਸਾਰਾ ਬਣਿਆ ਓਏ। ਆਵੇ ਬਣਿਆ ਮੈਪ, ਆਪਾਂ ਨੂੰ ਇੱਥੋਂ ਸਮਝ ਲੱਗ ਜਾਣੀ ਆ।
ਉਹ ਜਾਣਾ ਜੇ, ਉੱਧਰ ਨੂੰ ਨਹੀਂ ਜਾਇਆ ਜਾਣਾ ਫਿਰ।
ਚਲੋ ਚਲੋ, ਕੀਪ ਗੋਇੰਗ, ਕੀਪ ਗੋਇੰਗ। ਮੰਮੀ ਉਤਲੇ ਹੱਥ ਹੀ ਆਉਣ ਡਈ ਆ ਮੋਨੂ। ਇੱਧਰਲੇ ਬੰਨੇ ਨਹੀਂ ਜਾਂਦੀ ਮੰਮੀ। ਥੱਲੇ ਵੇਖ ਕੇ ਤੁਰੋ ਬਸ ਤੁਸੀਂ। इधर जाना है हमने। ਉਹ ਥੱਲੇ ਵੀ ਚੱਲਣ ਡਈ ਆ ਫੋਟੋਗ੍ਰਾਫੀ। ਆਪਾਂ ਸਹੀ ਟਾਈਮ ਤੇ ਜਾਣ ਡੇ ਨਾਲੇ ਮੋਨੂ। ਸ਼ਾਮਾਂ ਦਾ ਟਾਈਮ ਆ, ਬਹੁਤ ਵਧੀਆ ਵਾ ਵਾਟਰਫਾਲ ਲਈ। ਆਹੋ, ਮੈਂ ਤਾਂਹੀਓ ਮੰਮੀ ਵਧੀਆ ਹੋਟਲ ਬੁੱਕ ਕੀਤਾ ਹੈਗਾ। ਮੈਂ ਇੱਥੇ ਰਹਿਣਾ, ਮੈਨੂੰ ਪਤਾ ਵਾ। ਸੇਵਕਾ।
ਹੈਂ?
ਸੇਵਕ ਸਾਹੋ ਸਾਹੀ ਹੋ ਗਿਆ ਈ।
ਮੈਨੂੰ ਆਂਹਦੇ, ਮੈਨੂੰ ਆਂਹਦੇ ਪੈਂਟ ਪਾ ਲਾ।
ਉਹ ਉੱਥੋਂ ਆਏ ਆਂ।
ਮੇਰਾ ਜੈਕਟ ਲਾਉਣ ਨੂੰ ਜੀ ਕਰਨ ਡਿਆ।
ਤੇਰੀ ਜੈਕਟ ਮੋਟੀ ਬੜੀ ਆ ਨਾ। ਉਹ ਉੱਥੋਂ ਆਏ ਆਂ ਅਸੀਂ। ਇੱਧਰ ਮਗਰ ਹੋਟਲ ਸਾਡਾ, ਉੱਧਰੋਂ ਠਾਂਹ ਉਤਰੇ ਆਏ ਆਂ। ਤੇ ਚੰਗਾ ਆ ਉਹਨਾਂ ਨੂੰ ਥੱਲੇ ਛੱਡ ਆਏ ਮੰਮੀ ਹੋਣਾਂ ਨੂੰ ਇੱਧਰ ਨੂੰ। ਬਟ ਆਹ ਏਰੀਆ ਬੜਾ ਸੋਹਣਾ ਈ।
2 ਮਿੰਟ ਸਾਹ ਲੈ ਕੇ।
ਆਹ ਵੇ ਕਿੱਦਾਂ ਲੈਂਡਸਲਾਈਡ ਹੋਈ।
ਬਹੁਤ ਪਿਆ।
ਆਪਾਂ ਉਦਣ ਹੀ ਟਰੈਕਿੰਗ 2-2.5 ਕਿਲੋਮੀਟਰ ਦੀ ਜਿਹੜੀ ਨਹੀਂ ਕੀਤੀ, ਅੱਜ ਤੇ ਪੌੜੀਆਂ, ਸਾਹ ਚੜ੍ਹ ਗਿਆ। ਆਲਮੋਸਟ ਪਹੁੰਚ ਗਏ ਪਰ ਅਸੀਂ, ਉੱਚਾ ਬੜਾ ਵਾ। ਮੰਮੀ ਹੋਣੀ ਤੇ ਰਾਹ 'ਚ ਹੀ ਬਹਿ ਗਏ, ਮੈਂ, ਮੋਨੂ, ਅਮਨ ਭਾਬੀ ਤੇ ਡੈਡੀ ਅਸੀਂ ਆ ਗਏ ਅੱਗੇ। ਗੱਲ ਇਹ ਆ ਵੀ ਗਲਤ ਟਾਈਮ ਤੇ ਆਏ ਆਂ ਅਸੀਂ, ਮਤਲਬ ਗਰਮੀਆਂ 'ਚ ਮੈਨੂੰ ਲੱਗਦਾ ਕਿ ਬੈਟਰ ਰਹੂਗਾ ਇੱਥੇ ਆਉਣਾ। ਸਾਹ ਚੜ੍ਹ, ਕਿਉਂਕਿ ਆਹ ਵਾਟਰਫਾਲ ਵਾ ਉੱਤੋਂ ਆਉਣ ਡਿਆ, ਆਹ ਸਭ ਸੁੱਕਾ ਵਾ, ਟਰੈਕਿੰਗ ਏਰੀਆ ਵਾ, ਉੱਪਰੋਂ ਸੁੱਕਾ ਵਾ ਸਾਰਾ ਤੇ ਆਹ ਥੱਲੇ ਨੂੰ ਜਾਂਦਾ ਐ। ਗਰਮੀਆਂ 'ਚ ਤੇ ਵਿਊ ਵੇਖਣ ਵਾਲਾ ਹੁੰਦਾ ਹੋਊਗਾ, I guess.
ਵਧੀਆ ਤਰੀਕਾ ਸਾਹ ਲੈਣ ਦਾ। ਉਹਦੇ ਨਾਲੋਂ ਤੇਰਾ ਸਾਹ ਜ਼ਿਆਦਾ ਰਿਕਾਰਡ ਹੋਣ ਡਿਆ ਹੋਣਾ।
ਵੇਖੀ ਵੀ ਜ਼ਿਆਦਾ ਵੇਖੀ।
ਚਲੋ ਸਾਹ ਆ ਗਿਆ ਨਾਲੇ। ਚਲੋ ਸੇਵਕਾ, ਅਸੀਂ ਮੋਨੂ ਨੂੰ ਕਹਿਣ ਡੇ ਤੂੰ ਨਿੱਕਰ ਪਾ ਕੇ ਆ ਗਿਆ, ਹੁਣ ਸਾਨੂੰ ਗਰਮੀ ਲੱਗਣ ਡੈ ਪਈ ਆ। ਉਦਾਂ ਮੌਸਮ ਠੰਡਾ ਪਰ ਚੜ੍ਹ ਚੜ੍ਹ ਕੇ ਗਰਮੀ ਲੱਗਣ ਡੈ ਪਈ ਆ। ਚੜ੍ਹ ਗਈ ਚੜ੍ਹਾਈ, ਚੜ੍ਹ ਗਈ ਚੜ੍ਹਾਈ। ਇੱਥੇ ਤਾਂ ਮੋਨੂ ਮੰਮੀ ਨੇ ਕਦੀ ਵੀ ਨਹੀਂ ਆਉਣਾ। ਇੱਥੋਂ ਤਾਂ ਮੰਮੀ ਨੇ ਦੂਰੋਂ ਵੇਖ ਕੇ ਸਾਨੂੰ ਵੀ ਨਹੀਂ ਆਉਣ ਦੇਣਾ। ਵਨ ਵੇ ਹੀ ਆ, ਪਰ ਹੌਸਲੇ ਵਾਲੇ ਬੰਦੇ ਤੁਰੇ ਹੀ ਜਾਂਦੇ ਕਿ ਨਹੀਂ? ਹੁਣ ਤੇ ਬੋਲਿਆ ਵੀ ਨਹੀਂ ਜਾਣ ਡਿਆ। ਸਾਹ ਇੰਨਾ ਫੁੱਲ ਗਿਆ ਹੁਣ ਤੇ ਮੈਂ ਬੋਲਿਆ ਵੀ ਨਹੀਂ ਜਾਣ ਡਿਆ। ਪਰ ਆਪਾਂ ਆ ਬੜੀ ਦੂਰ ਗਏ, ਇੱਥੋਂ ਆਏ ਆ। ਹਾਂ ਦੀਦੀ ਆ। ਕਿੱਦਾਂ ਡੈਡੀ, ਸ਼ੂਗਰ ਸ਼ਾਗਰ ਸੈੱਟ ਵਾ? ਆ ਵਧੀਆ ਕਿ ਨਹੀਂ? ਉਹਦਾ ਇੱਥੇ ਰਹਿੰਦੇ ਹੋ ਤੇ ਰੋਜ਼ ਇੱਕ ਵਾਰ ਚੜ੍ਹ ਕੇ ਉਤਰ ਜਾਓ। ਪਰ ਫੇਰ ਤੁਸੀਂ ਕਿੱਥੇ ਉਤਰਨਾ ਚੜ੍ਹਨਾ ਇੱਧਰ?
ਹਾਂ।
ਆਇਓ ਪੁਆਇੰਟ ਜਿੱਥੇ ਆਉਣ ਨੂੰ ਖਪਣ ਡੇ। ਲਾਸਟ ਹੀ ਹੈ ਨਾ, ਜ਼ਿਆਦਾ ਦੂਰ ਵੀ ਨਹੀਂ ਆਉਂਦਾ। ਇਹ ਧਿਆਨ ਨਾਲ ਉਤਰਿਓ, ਸਲਿੱਪਰੀ ਜੇ ਆ। ਮੰਮੀ ਹੋਣਾਂ ਦਾ ਤੇ ਆਉਣਾ ਔਖਾ ਸੀ, ਆਪਾਂ ਫੋਟੋਆਂ ਖਿੱਚ ਲੈਨੇ ਇੱਥੇ। ਝਰਨਾ ਵਿਚਾਰਾ ਪਰ ਤਰਲਿਆਂ ਨਾਲ ਹੀ ਵਗਣ ਡਿਆ। ਓਏ ਆਇਓ, ਮਤਲਬ ਵਗਣ ਨਹੀਂ ਡਿਆ ਇੰਨਾ, ਪਰ ਵਿਊ ਚੰਗਾ। ਜਦੋਂ ਇਹ ਪੂਰਾ ਪੀਕ ਤੇ ਵਗਦਾ ਹੋਊ, ਫਿਰ ਵਧੀਆ ਲੱਗਦਾ ਹੋਊ। So many people sitting there. ਝਰਨੇ ਵਾਲਾ ਸਾਡੇ ਨਾਲ ਮਜ਼ਾਕ ਹੀ ਹੋਇਆ ਹਰ ਵਾਰ। ਮੋਨੂ, ਮੋਨੂ, ਮੈਂ ਝਰਨੇ ਵਾਲਾ ਦੋਵੇਂ ਵਾਰ ਮਜ਼ਾਕ ਹੋਇਆ ਆਪਣੇ ਨਾਲ। ਡੈਡੀ ਆਪਣੀ ਸਿਹਤ ਦਾ ਖਿਆਲ ਰੱਖਣਾ ਏ, ਘੁੰਮਣ ਫਿਰਨ ਡੇ ਆ ਤੇ।
ਮਾੜਾ ਮੋਟਾ ਤਾਂ ਰੱਖਣਾ ਫਿਰ ਚਾਹੀਦਾ ਵਾ, ਜਿੰਨਾ ਖਾਣੇ ਪੀਣੇ ਚਾਹ ਚੂਹ ਚੜ੍ਹਾਂ ਉਤਰਾਂਗੇ, ਸ਼ੂਗਰ ਸਹੀ ਰਹੂ।
ਡੈਡੀ ਸ਼ੂਗਰ ਸਹੀ ਕਰਕੇ ਜਾਊ ਹੁਣ ਵਾਪਸ।
ਜੇ ਤੇ ਹੋਵੇ ਨਾ ਆਪਾਂ ਗਰਮੀਆਂ ਚ ਆਉਂਦੇ ਤੇ ਆਹ ਸਾਰੇ ਝਰਨੇ ਝੁਰਨੇ ਚੱਲਣ ਡਏ ਹੋਣੇ। ਹੁਣ ਜੰਮੀ ਆ ਬਰਫ਼ ਠੰਡ ਦਾ ਕਰਕੇ।
ਜਦੋਂ ਬਰਸਾਤ ਹੁੰਦੀ ਆ ਨਾ, ਉਦੋਂ ਬਾਅਦ ਚ ਆਵੇ।
ਹਾਂ, ਉਹ ਤੋਂ ਬਾਅਦ ਚ ਆਵੇ।
ਅਗਸਤ ਚ ਬਰਸਾਤ ਹੁੰਦੀ ਆ।
ਹਾਂ ਹਾਂ, ਉਦੋਂ ਕਿਤੇ ਕੰਮ ਚਾਲੂ ਆ।
ਚਲੋ ਚਲੋ।
ਘੁੰਮ ਆਈਆਂ ਜੇ? ਸਾਹ ਤਾਂ ਨਹੀਂ ਚੜ੍ਹਿਆ ਤੁਹਾਨੂੰ? ਥੱਕੀਆਂ ਤਾਂ ਨਹੀਂ ਮੰਮੀ? ਸ਼ਾਪਿੰਗ ਵਾਲੀ ਦੁਕਾਨ ਤੇ ਮੰਮੀ ਹੋਣਾਂ ਖਲੋਣਾ ਹੀ ਖਲੋਣਾ ਇੱਕ ਵਾਰ। ਨਿੱਕੀ ਜਿਹੀ ਦੁਕਾਨ ਆ। ਕੀ ਚੇਨ ਆ, ਡੋਰ, ਹੈਂਗਰ ਵਾਗੇ। ਮੰਮੀ, ਕੀ ਲਿਆ ਤੁਸੀਂ?
ਮੈਂ ਉਹ ਬਸ।
इधर को मुंह करके बताओ ना।
100 का।
ਇਹ ਨਿਆਣੇ ਵਾਲੀਆਂ ਚੀਜ਼ਾਂ ਵਾ।
ਯਾਰ, ਮੈਂ ਵੇਖਣ ਡਿਆ।
ਇਹ ਕੈਂਡੀਆਂ ਵਾਲੀ ਦੁਕਾਨ, ਡੈਡੀ ਉਹ ਤੋਂ ਇੱਥੇ ਆ ਗਏ ਉਸੇ ਵੇਲੇ। ਕੈਂਡੀਆਂ ਵਾਲੀ ਦੁਕਾਨ ਤੇ ਡੈਡੀ ਭੱਜ ਕੇ ਐਂ ਨੂੰ ਆਏ।
ਫਰੂਟ ਵੀ ਹੈਗਾ ਵਾ।
ਪਰ ਵੇਖੀਆਂ ਤੇ ਤੁਸੀਂ ਕੈਂਡੀਆਂ, ਮੈਨੂੰ ਪਤਾ।
ਮਾਂ।
ਤੁਸੀਂ ਲੈ ਲਓ ਜੇ ਤੁਹਾਡੀ ਚੋਇਸ ਦੀਆਂ ਤੇ।
ਲੈਣੀ ਆ?
ਓਏ, ਸਾਊਂਡ ਜਿਹਾ ਨਹੀਂ। ਮੋਨੂ, ਕੋ ਚੇਤਾ ਆਇਆ ਇਹਨਾਂ ਤੋਂ ਨਾ? ਗੌਡ ਆਫ ਵਾਰ ਚ ਨਹੀਂ ਜਿਹੜੇ ਸਲਾਈਡਾਂ ਜਿਹੀਆਂ ਸੈੱਟ ਕਰ ਕਰਕੇ ਖੋਲ੍ਹੀ ਦਾ, ਉਹ ਜੁਗਾੜ ਈ ਆਵੇ। ਜ਼ਰੂਰੀ ਥੋੜ੍ਹੀ ਆਵੇ, ਪੂਰਾ ਹੀ ਕਰੀਦਾ ਹੀ ਕਰੀਦਾ ਵਾ। ਬਾਹਲਾ ਹੀ ਸੋਹਣਾ ਲੱਗਣ ਡਿਆ ਓਏ।
ਘਰ ਦੇ ਹੀ ਨਹੀਂ ਆਏ ਨਾਲ, ਜਾਣਾ ਸੀ ਉੱਤੇ।
ਆ ਉੱਪਰ?
ਆਹੋ ਵੇ, ਆਟੋ ਸਟੈਂਡ ਤੇ ਚੱਲ।
ਚਲੋ ਚੱਲੀਏ ਫਿਰ ਆਪਾਂ, ਮੰਮੀ ਹੁਣੀ ਉਡੀਕਣ ਡੇ ਹੋਣੇ ਆਪਾਂ ਨੂੰ। ਮੰਮੀ ਸਾਡੀ ਬਸ ਹੋਟਲ ਦੇ ਕਮਰੇ 'ਚ ਸੌਣ ਤੇ ਸੂਪ ਸਾਪ ਪੀਣ ਈ ਆਈ ਆ। ਬਾਹਰ ਤੇ ਜਦੋਂ ਜਾਂਦੀ।
ਘੁੰਮੇ ਮਾਸੀ ਕਿਤੇ।
ਮਾਸੀ, ਬਾਹਰ ਤੇ ਰੇਲਿੰਗਾਂ ਰੂਲਿੰਗਾਂ ਫੜ ਕੇ ਜਾਂਦੀ।
ਹੁਣ ਤੁਸੀਂ ਆਏ ਇਹੋ ਜਿਹੀ ਜਗ੍ਹਾ ਤੇ ਆ ਤੇ।
ਨਹੀਂ, ਪਰ ਵੇਖਣ ਵਾਲੀ ਆ। ਆਹ ਤੇ ਬਹੁਤ ਸੋਹਣੇ ਵਿਊ ਆ।
ਇਹ ਇਨਵੈਸਟਮੈਂਟ
ਪੱਧਰੇ ਪੱਧਰੇ ਖੜਿਆ ਕਰਨੀਆਂ ਇਹ ਹੁਣ, ਅਸੀਂ ਸੋਚ ਲਿਆ।
ਇਹ ਇਨਵੈਸਟਮੈਂਟ ਅਸੀਂ ਬਹੁਤ ਗਲਤ ਕੀਤੀ।
ਪੱਧਰੇ ਖੜਿਆ ਕਰਨੀ ਮੰਮੀ ਹੁਣ।
ਕਿੱਥੇ ਖੜਿਆ ਕਰਨਾ?
ਪੱਧਰੇ ਪੱਧਰੇ ਲੈ ਕੇ ਜਾਇਆ ਕਰਾਂਗੇ।
ਚਲੋ।
ਬਹੁਤ ਆ, ਬਹੁਤ।
ਰੈਸਟੋਰੈਂਟ ਸੋਹਣਾ ਹੈ। ਮਨੂ, ਮੰਮੀ ਆਂਹਦੀ ਐਵੇਂ ਛੇ ਛੇ ਕੌਲੀਆਂ ਲਬੇੜਤੀਆਂ, ਆਂਹਦੇ ਮਾਂਜਦੇ ਰਹਿਣਗੇ ਹੁਣ।
ਆਹੋ, ਹੱਥ ਤੇ ਉੱਥੇ ਜਾ ਕੇ ਵੀ ਧੋ ਹੀ ਲੈਣੇ।
ਫਿੰਗਰ ਬਾਲ ਦੇ ਕੇ ਗਏ, ਆਂਹਦੇ ਐਵੇਂ ਛੇ ਛੇ ਕੌਲੀਆਂ ਲਬੇੜਤੀ। ਹੱਥ ਹੀ ਕਰਾ ਤੀ ਮੰਮੀ ਨੇ।
ਮੈਂ ਯਾਰ ਰਹਿਣ ਦੇ। ਕੋਈ ਨਹੀਂ, ਤੂੰ ਵੀ ਯਾਰ।
ਡੈਡੀ ਸੈਰ ਕਰਕੇ ਤੇ ਹੁਣ ਫੇਰ ਕੈਲਰੀਆਂ ਕੰਜ਼ਿਊਮ ਕਰ ਲਈਆਂ। ਉੱਪਰ ਤੱਕ ਜਾ ਆਏ ਡੈਡੀ, ਤੇ ਹੁਣ ਡੈਡੀ ਆਂਹਦੇ ਦੁਬਾਰਾ ਖਾਣੀ ਆਈਸਕ੍ਰੀਮ।
ਆਹ ਮੈਨੂੰ ਇਹ ਗੱਲ ਦਾ, ਇੱਥੇ ਰਹਿੰਦੇ ਹੋਈਏ ਤੇ ਰੋਜ਼ ਇੱਕ ਵਾਰ ਉੱਤੋਂ ਹੋ ਕੇ ਥੱਲੇ ਆਈਏ ਤੇ ਮੈਂ ਮਗਰੋਂ ਬੈੱਡ ਤੋਂ ਨਹੀਂ ਉੱਠਣਾ। ਆਹੋ, ਕਿਹੜਾ ਜਾਵੇ ਉੱਤੇ।
ਨਹੀਂ ਤੇ ਮੈਂ ਵਜਨ ਦੀ ਗੱਲ ਕੀਤੀ ਵੀ 7-8 ਕਿਲੋ ਵਜਨ ਘਟ ਸਕਦਾ ਵੀ ਇੱਕ ਮਹੀਨਾ ਬੰਦਾ।
ਡੈਡੀ ਆਂਦੇ। ਹਨਾ, ਤੇ ਪੁਲੀ ਵੱਲ ਨੂੰ ਜਾਇਆ ਨਹੀਂ ਜਾਂਦਾ, ਸਿੱਧਾ ਰਾਹ ਜਿੱਥੇ।
ਉਦਾਂ ਜਿਹੜੀ ਤਾਂਹ ਨੂੰ ਆਪਾਂ ਵੇਖਿਆ ਨਾ ਵਾਟਰਫਾਲ, ਜੇ ਘੱਟੋ ਘੱਟ ਮਹੀਨਾ ਬੰਦਾ ਰੋਜ਼ ਇੱਕ ਵਾਰ ਚੜ੍ਹੇ, ਮਹੀਨਾ ਹੀ 7-8 ਕਿਲੋ ਭਾਰ, 8 ਕਿਲੋ ਭਾਰ ਡਾਲ 20 ਮਿੰਟਾਂ 'ਚ ਸਿਰਫ ਵਰਜਿਸ਼ ਆ। ਹਾਂ। ਕਿਉਂਕਿ ਜ਼ੋਰ ਲੱਗਦਾ ਜਦੋਂ ਢਿੱਡ ਦਾ।